ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਸਾਡੀਆਂ ਇਹ ਦੱਸੀਆਂ ਹੋਈਆਂ ਤਿੰਨ ਗੱਲਾਂ ਮੰਨ ਲੈਂਦੇ ਹੋ ਤਾਂ ਤੁਹਾਡੀ ਔਲਾਦ ਕਦੇ ਵੀ ਗਲਤ ਰਸਤੇ ਤੇ ਨਹੀਂ ਪਵੇਗੀ ਤੇ ਨਾਲ ਹੀ ਤੁਹਾਡੀ ਵੀ ਜ਼ਿੰਦਗੀ ਬਦਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deepsinghji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deepsinghji ਦੀ ਮਿਹਰ ਹਮੇਸ਼ਾ ਦੇ ਲਈ ਤੁਹਾਡੇ ਬੱਚਿਆਂ ਤੇ ਤੁਹਾਡੇ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਦਰਖਤ ਦੇ ਉੱਪਰ ਮੋਰ ਤੇ ਮੋਰਨੀ ਰਹਿੰਦੇ ਸਨ। ਇੱਕ ਦਿਨ ਮੋਰਨੀ ਕਹਿਣ ਲੱਗੀ, ਮੈਨੂੰ ਕਿਰਪਾ ਕਰਕੇ ਕੋਈ ਕਹਾਣੀ ਸੁਣਾਓ। ਉਸ ਵੇਲੇ ਮੋਰ ਨੇ ਇੱਕ ਕਹਾਣੀ ਸੁਣਾਈ, ਜਿਹੜੀ ਕਹਾਣੀ ਸਾਡੀ ਸੋਚ ਤੇ ਜ਼ਿੰਦਗੀ ਨੂੰ ਬਦਲ ਸਕਦੀ ਹੈ। ਇੱਕ ਛੋਟੀ ਜਿਹੀ ਕਹਾਣੀ ਕਈ ਵਾਰ ਸਾਡੀ ਜ਼ਿੰਦਗੀ ਬਦਲ ਦਿੰਦੀ ਹੈ। ਮੋਰ ਨੇ ਕਹਾਣੀ ਸੁਣਾਈ, ਸੇਠ ਕਿਸੇ ਇੱਕ ਨਗਰ ਦੇ ਵਿੱਚ ਰਹਿੰਦਾ ਸੀ। ਉਹਦੇ ਘਰ ਰੱਬ ਨੇ ਉਹਨੂੰ ਇੱਕ ਧੀ ਦੀ ਦਾਤ ਦਿੱਤੀ। ਉਹ ਬਹੁਤ ਹੀ ਖੁਸ਼ ਸੀ ਕਿ ਪਰਮਾਤਮਾ ਨੇ ਮੈਨੂੰ ਧੀ ਦੀ ਦਾਤ ਦਿੱਤੀ ਹੈ। ਉਹ ਆਪਣੇ ਜਿੱਥੇ ਪੁੱਤਰਾਂ ਨੂੰ ਪਿਆਰ ਕਰਦਾ ਸੀ ਤੇ ਨਾਲ ਹੀ ਨਾਲ ਧੀ ਨੂੰ ਵੀ ਬੜਾ ਜ਼ਿਆਦਾ ਪਿਆਰ ਕਰਦਾ ਸੀ। ਉਹਨੇ ਆਪਣੀ ਧੀ ਦੀ ਹਰ ਇੱਕ ਇੱਛਾ ਪੂਰੀ ਕੀਤੀ। ਜੋ ਜੋ ਵੀ ਉਹਦੀ ਪੁੱਤਰੀ ਨੇ ਮੰਗਿਆ, ਉਹਨੇ ਹਰ ਚੀਜ਼ ਉਸ ਨੂੰ ਲੈ ਕੇ ਦੇਣੀ। ਕਦੇ ਵੀ ਉਸਨੇ ਆਪਣੀ ਧੀ ਨੂੰ ਤਰਸਣ ਨਹੀਂ ਸੀ ਦਿੱਤਾ। ਅਕਸਰ ਕੀ ਹੁੰਦਾ ਹੈ ਕਿ ਜਿਹੜੇ ਬੱਚੇ ਲਾਡਲੇ ਹੁੰਦੇ ਹਨ, ਉਹ ਵਿਗੜ ਹੀ ਜਾਂਦੇ ਹਨ। ਹੌਲੀ ਹੌਲੀ ਜਦੋਂ ਬੱਚੀ ਵੱਡੀ ਹੋਈ, ਨਿੱਕੀ ਨਿੱਕੀ ਗੱਲ ਤੇ ਰੁੱਸ ਜਾਂਦੀ ਸੀ, ਨਿੱਕੀ ਨਿੱਕੀ ਗੱਲ ਤੇ ਉਹ ਰੋਣ ਲੱਗ ਜਾਂਦੀ ਸੀ। ਜਿਸ ਤਰ੍ਹਾਂ ਸਮਾਂ ਬੀਤਦਾ ਗਿਆ, ਉਹ ਜਵਾਨ ਹੋ ਗਈ। ਹੁਣ ਜਦੋਂ ਲੜਕੀ ਜਵਾਨ ਹੋ ਗਈ, ਉਹਦੇ ਵਿਆਹ ਦਾ ਵੀ ਫਿਕਰ ਹੋਣ ਲੱਗਾ, ਕਿਉਂਕਿ ਇਹ ਇੱਕ ਰੀਤ ਹੈ ਸਮਾਜ ਦੀ, ਕਿਉਂਕਿ ਕਹਿ ਦਿੰਦੇ ਹਨ ਕਿ ਬੱਚੀਆਂ ਤਾਂ ਕਦੇ ਰਾਜੇ ਰਾਣੀਆਂ ਨੇ ਵੀ ਨਹੀਂ ਰੱਖੀਆਂ, ਉਹਨਾਂ ਨੂੰ ਵਿਆਹੁਣਾ ਹੀ ਪੈਂਦਾ ਹੈ। ਇਸ ਕਰਕੇ ਸਾਨੂੰ ਆਪਣੇ ਬੱਚਿਆਂ ਨੂੰ ਹਮੇਸ਼ਾ ਚੰਗੇ ਸੰਸਕਾਰ ਦੇਣੇ ਚਾਹੀਦੇ ਹਨ ਕਿ ਜੇਕਰ ਉਹ ਆਪਣੇ ਕਿਸੇ ਬੇਗਾਨੇ ਘਰੇ ਵੀ ਜਾਣ ਤਾਂ ਉੱਥੇ ਜਾ ਕੇ ਵੀ ਅਗਲੇ ਮਾਤਾ ਪਿਤਾ ਨੂੰ ਆਪਣਾ ਮਾਤਾ ਪਿਤਾ ਹੀ ਸਮਝਣ, ਉਹਨਾਂ ਦੀ ਇੱਜ਼ਤ ਮਾਣ ਕਰਨ। ਉਹਨਾਂ ਨੂੰ ਉੱਠਣਾ ਬੈਠਣ ਦਾ ਸਲੀਕਾ ਵੀ ਸਿਖਾਉਣਾ ਚਾਹੀਦਾ ਹੈ ਕਿ ਜਦੋਂ ਵੀ ਅਗਲੇ ਘਰ ਜਾਂਦੀਆਂ ਹਨ ਸਾਡੀਆਂ ਧੀਆਂ, ਤਾਂ ਉਹਨਾਂ ਨੂੰ ਸਾਰੀਆਂ ਹੀ ਮਰਿਆਦਾਵਾਂ ਦਾ ਪਤਾ ਹੋਵੇ। ਤਾਂ ਇਹ ਜਿਹੜੀ ਬੱਚੀ ਸੀ ਬਹੁਤ ਲਾਡਲੀ ਸੀ। ਸੇਠ ਨੇ ਬਹੁਤ ਹੀ ਚੰਗਾ ਘਰ ਵੇਖ ਕੇ ਫਿਰ ਉਸ ਦਾ ਵਿਆਹ ਕਰ ਦਿੱਤਾ। ਜਦੋਂ ਵਿਆਹ ਕੀਤਾ, ਵਿਆਹ ਹੋਏ ਨੂੰ ਅਜੇ ਪੰਜ ਹੀ ਦਿਨ ਹੋਏ ਸਨ ਕਿ ਲੜਕੀ ਨੇ ਆਪਣੇ ਪਿਤਾ ਜੀ ਨੂੰ ਚਿੱਠੀ ਲਿਖੀ, ਕਿਉਂਕਿ ਜ਼ਮਾਨਾ ਉਦੋਂ ਚਿੱਠੀਆਂ ਦਾ ਸੀ, ਕਿਉਂਕਿ ਟੈਲੀਫੋਨ ਨਹੀਂ ਸਨ ਹੁੰਦੇ। ਚਿੱਠੀ ਦੇ ਵਿੱਚ ਲਿਖਿਆ ਸੀ ਕਿ ਪਿਤਾ ਜੀ, ਮੈਨੂੰ ਤੁਸੀਂ ਕਿੱਥੇ ਵਿਆਹ ਦਿੱਤਾ ਹੈ? ਮੈਂ ਤੇ ਬੜੀ ਮੁਸ਼ਕਿਲ ਦੇ ਨਾਲ ਇੱਥੇ ਰਹਿ ਰਹੀ ਹਾਂ। ਇਹ ਤਾਂ ਨਰਕ ਭਰੀ ਜ਼ਿੰਦਗੀ ਹੈ। ਆਹ ਪੰਜ ਦਿਨਾਂ ਵਿੱਚ ਮੇਰੀ ਜ਼ਿੰਦਗੀ ਇਹਨਾਂ ਸਹੁਰੇ ਪਰਿਵਾਰ ਨੇ ਨਰਕ ਬਣਾ ਦਿੱਤੀ ਹੈ। ਸੇਠ ਨੇ ਜਦੋਂ ਉਹ ਚਿੱਠੀ ਪੜ੍ਹੀ ਤੇ ਉਹ ਆਪਣੀ ਲੜਕੀ ਵੱਲ, ਕਿਉਂਕਿ ਲਾਡਲੀ ਧੀ ਸੀ ਉਸਦੀ, ਉਸ ਨੂੰ ਲੈਣ ਵਾਸਤੇ ਤੁਰ ਪਿਆ।
ਤੇ ਉਹਦੇ ਸਹੁਰੇ ਘਰ ਦੇ ਵੱਲ ਨੂੰ ਜਦੋਂ ਉਸਨੇ ਤੁਰਨਾ ਸ਼ੁਰੂ ਕੀਤਾ ਤੇ ਜਦੋਂ ਉੱਥੇ ਪਹੁੰਚਿਆ, ਸਭ ਤੋਂ ਪਹਿਲਾਂ ਉਸਨੇ ਦਰਵਾਜ਼ੇ ਵਿੱਚ ਜਾ ਕੇ ਵੇਖਿਆ ਕਿ ਉਸਦੀ ਸੱਸ ਵਿਹੜੇ ਵਿੱਚ ਬੈਠੀ ਸੀ, ਪਰ ਉਸਦੀ ਸੱਸ ਨੇ ਆਪਣੇ ਕੁੜਮ ਨੂੰ, ਭਾਵ ਕਿ ਧੀ ਦੇ ਪਿਤਾ ਨੂੰ, ਕਿਸੇ ਵੀ ਢੰਗ ਤਰੀਕੇ ਦੇ ਨਾਲ ਨਹੀਂ ਬੁਲਾਇਆ, ਬਸ ਸਤਿ ਸ਼੍ਰੀ ਅਕਾਲ ਦਾ ਜਵਾਬ ਦਿੱਤਾ। ਪਰ ਉਹ ਉਸਦਾ ਪਿਤਾ ਕੁਝ ਵੀ ਨਾ ਬੋਲਿਆ, ਨਾ ਤਾਂ ਉਹਦੀ ਸੱਸ ਹੀ ਫਿਰ ਅੱਗੋਂ ਕੁਝ ਬੋਲੀ। ਫਿਰ ਇਸ ਤਰ੍ਹਾਂ ਅੱਗੇ ਜਦੋਂ ਲੰਘਦਾ ਹੋਇਆ ਉਹ ਆਪਣੇ ਜਵਾਈ ਕੋਲ ਚਲਿਆ ਗਿਆ। ਉੱਥੇ ਜਦੋਂ ਗਿਆ ਤਾਂ ਉਸਦਾ ਜਵਾਈ ਕਹਿਣ ਲੱਗਾ, ਵੇਖੋ ਜੀ, ਤੁਸੀਂ ਆਪਣੀ ਧੀ ਨੂੰ ਲੈ ਜਾਓ, ਮੈਂ ਤਾਂ ਇਹਦੇ ਨਾਲ ਆਪਣੀ ਜ਼ਿੰਦਗੀ ਨਹੀਂ ਬਤੀਤ ਕਰ ਸਕਦਾ। ਤੁਸੀਂ ਜੋ ਵੀ ਸਾਡਾ ਹਿਸਾਬ ਕਿਤਾਬ ਸੀ, ਖਰਚਾ ਹੋਇਆ ਤੁਹਾਡੇ ਵਿਆਹ ਦੇ ਉੱਪਰ, ਉਹ ਸਾਨੂੰ ਦੱਸ ਦਿਓ, ਅਸੀਂ ਤੁਹਾਨੂੰ ਦੇ ਦੇਵਾਂਗੇ। ਜਿਸ ਤਰ੍ਹਾਂ ਇਸ ਟਾਈਮ ਜਦੋਂ ਸਾਧ ਸੰਗਤ ਜੀ ਘਰਾਂ ਦੇ ਵਿੱਚ ਵਿਗਾੜ ਪੈ ਜਾਂਦਾ ਹੈ ਤਾਂ ਉੱਥੇ ਜਿਹੜੀਆਂ ਗੱਲਾਂ ਹੋਈਆਂ ਹੁੰਦੀਆਂ ਹਨ ਉਹ ਦਿਲਾਂ ਦੇ ਵਿੱਚ ਦਰਾੜਾਂ ਪੈਦਾ ਕਰ ਦਿੰਦੀਆਂ ਹਨ। ਜਦੋਂ ਸੇਠ ਨੇ ਸਾਰੀ ਗੱਲਬਾਤ ਉੱਥੇ ਸਹੁਰਾ ਪਰਿਵਾਰ ਦੇ ਕੋਲੋਂ ਸੁਣੀ ਤਾਂ ਉਸਨੇ ਸੋਚਿਆ ਕਿ ਮੈਂ ਆਪਣੀ ਧੀ ਨੂੰ ਇੱਥੋਂ ਲੈ ਚੱਲਦਾ ਹਾਂ, ਕਿਉਂਕਿ ਇੱਥੇ ਤਾਂ ਉਹਨੂੰ ਵਸਾਉਣ ਦੀ ਕੋਈ ਵੀ ਗੱਲ ਨਹੀਂ ਚੱਲ ਰਹੀ। ਉਸਨੇ ਦੁਖੀ ਹੋ ਕੇ ਆਪਣੀ ਧੀ ਨੂੰ ਆਖਿਆ ਕਿ ਚੱਲ ਧੀਏ, ਤੈਨੂੰ ਮੈਂ ਲੈ ਕੇ ਜਾਂਦਾ ਹਾਂ। ਉਹਦੀ ਧੀ ਤਿਆਰ ਹੋ ਗਈ। ਰਸਤੇ ਵਿੱਚ ਆਉਂਦੇ ਆਉਂਦੇ ਸੇਠ ਨੇ ਆਪਣੀ ਧੀ ਨੂੰ ਪੁੱਛਿਆ ਕਿ ਪੁੱਤ, ਤੇਰੀ ਸੱਸ ਦਾ ਸੁਭਾਅ ਕਿੱਦਾਂ ਦਾ ਹੈ? ਉਹ ਕਹਿੰਦੀ ਕਿ ਉਹ ਤਾਂ ਡੈਣਾਂ ਤੋਂ ਵੀ ਭੈੜੀ ਹੈ। ਫਿਰ ਉਸਨੇ ਪੁੱਛਿਆ ਕਿ ਪੁੱਤ, ਤੇਰਾ ਸਹੁਰਾ ਕਿੱਦਾਂ ਦਾ ਹੈ? ਤਾਂ ਉਹ ਕਹਿਣ ਲੱਗੀ, ਉਹ ਤਾਂ ਜ਼ਾਲਮ ਆ। ਤੇ ਆਖਿਆ ਫਿਰ ਸੇਠ ਨੇ ਕਿ ਤੇਰਾ ਜੇਠ ਦਾ ਸੁਭਾਅ ਕਿਵੇਂ ਦਾ ਹੈ? ਕਹਿੰਦੀ ਕਿ ਜੇਠ ਦਾ ਸੁਭਾਅ ਤਾਂ ਯਮਰਾਜ ਦੇ ਸਮਾਨ ਹੈ, ਜਿਹੜਾ ਸਜ਼ਾ ਦਿੰਦਾ ਹੈ ਤੇ ਨਰਕਾਂ ਵਿੱਚ ਸੁੱਟ ਦਿੰਦਾ ਹੈ। ਫਿਰ ਉਸਨੇ ਆਖਿਆ ਕਿ ਤੇਰਾ ਘਰ ਵਾਲਾ ਕਿੱਦਾਂ ਦਾ ਹੈ, ਤੈਨੂੰ ਕਿਵੇਂ ਦਾ ਲੱਗਦਾ ਹੈ? ਕਹਿੰਦੀ ਕਿ ਮੇਰਾ ਘਰ ਵਾਲਾ ਮੈਨੂੰ ਜਮਦੂਤਾਂ ਵਰਗਾ ਲੱਗਦਾ ਹੈ। ਫਿਰ ਸੇਠ ਨੇ ਪੁੱਛਿਆ, ਤੇਰੀ ਨਨਾਣ ਤੈਨੂੰ ਕਿੱਦਾਂ ਦੀ ਲੱਗਦੀ ਹੈ? ਉਹਨੇ ਆਖਿਆ, ਮੈਨੂੰ ਤਾਂ ਉਹ ਚੁੜੇਲਾਂ ਵਰਗੀ ਲੱਗਦੀ ਹੈ। ਸੇਠ ਨੇ ਕਿਹਾ ਕਿ ਚੱਲ ਤੇਰੇ ਘਰ ਦੇ ਸਾਰੇ ਵੀ ਮੈਂਬਰ ਜੇਕਰ ਐਦਾਂ ਹਨ ਜਿੱਥੇ ਮੈਂ ਤੈਨੂੰ ਵਿਆਹ ਕੇ ਭੇਜਿਆ ਸੀ, ਪਰ ਆਂਢ ਗੁਆਂਢ ਤਾਂ ਚੰਗਾ ਹੀ ਹੋਊ, ਪਿੰਡ ਦਾ ਮਾਹੌਲ ਕਿੱਦਾਂ ਦਾ ਹੈ? ਤਾਂ ਉਹ ਕਹਿਣ ਲੱਗੀ, ਇੱਥੇ ਸਾਰੇ ਹੀ ਭੂਤਾਂ ਵਰਗੇ ਹਨ, ਮੈਨੂੰ ਇੱਥੇ ਕੋਈ ਵੀ ਬਿਲਕੁਲ ਚੰਗਾ ਨਹੀਂ ਲੱਗਦਾ। ਸੇਠ ਨੇ ਹੋਰ ਵੀ ਆਸੇ-ਪਾਸੇ ਕਈ ਲੋਕਾਂ ਬਾਰੇ ਪੁੱਛਿਆ, ਪਰ ਉਹਦੀ ਧੀ ਨੇ ਸਾਰਿਆਂ ਨੂੰ ਮਾੜਾ ਹੀ ਆਖਿਆ। ਸੇਠ ਸੋਚਣ ਲੱਗਾ ਰਸਤੇ ਵਿੱਚ ਆਉਂਦਾ ਹੋਇਆ ਕਿ ਇੱਕ ਜਾਣਾ ਤਾਂ ਮਾੜਾ ਹੋ ਸਕਦਾ ਹੈ, ਪਰ ਸਾਰੇ ਜਾਣੇ ਤੇ ਮਾੜੇ ਨਹੀਂ ਹੋ ਸਕਦੇ। ਫਿਰ ਸੇਠ ਨੇ ਦਿਮਾਗ ਨਾਲ ਸੋਚਣਾ ਸ਼ੁਰੂ ਕੀਤਾ ਕਿ ਮੇਰੀ ਧੀ ਨੂੰ ਕੋਈ ਉੱਥੇ ਅਜੇ ਪਸੰਦ ਨਹੀਂ ਆਇਆ। ਚਲੋ ਹਰ ਬੰਦੇ ਦੇ ਵਿੱਚ ਕੋਈ ਨਾ ਕੋਈ ਔਗਣ ਤਾਂ ਹੁੰਦੇ ਹਨ, ਪਰ ਕਈ ਉਸ ਦੇ ਵਿੱਚ ਗੁਣ ਵੀ ਤਾਂ ਜ਼ਰੂਰ ਹੁੰਦੇ ਹਨ। ਇਹਨੂੰ ਕਿਸੇ ਵਿੱਚ ਕੋਈ ਅਜੇ ਗੁਣ ਹੀ ਨਜ਼ਰ ਨਹੀਂ ਆਇਆ। ਉੱਥੇ ਕਮਾਲ ਦੀ ਗੱਲ ਹੋ ਗਈ। ਚਲੋ ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਆਪਣੀ ਧੀ ਨੂੰ ਲੈ ਕੇ ਉਹ ਘਰ ਪਹੁੰਚ ਗਿਆ। ਇੱਥੇ ਜਿਹੜੀ ਕਹਾਣੀ ਮੋਰ ਸੁਣਾ ਰਿਹਾ ਸੀ ਤੇ ਮੋਰਨੀ ਬੜੇ ਹੀ ਧਿਆਨ ਨਾਲ ਸੁਣ ਰਹੀ ਸੀ, ਹੁੰਗਾਰੇ ਵੀ ਦੇ ਰਹੀ ਸੀ। ਜਦੋਂ ਘਰੇ ਪਹੁੰਚ ਗਏ, ਉਸ ਵੇਲੇ ਉਹਦੀ ਮਾਂ ਨੇ ਵੀ, ਉਹਦੇ ਭਰਾ ਨੇ ਤੇ ਉਹਦੀ ਭਾਬੀ ਨੇ ਆਪਣੀ ਕੁੜੀ ਨੂੰ ਚੰਗੇ ਤਰੀਕੇ ਨਾਲ ਨਾ ਬੁਲਾਇਆ। ਫਿਰ ਉਹ ਕਹਿਣ ਲੱਗੀ, ਮੈਨੂੰ ਤਾਂ ਇੱਥੇ ਕੋਈ ਵੀ ਚੰਗੀ ਤਰ੍ਹਾਂ ਬੁਲਾ ਨਹੀਂ ਰਿਹਾ। ਤਾਂ ਸੇਠ ਉਸ ਨੂੰ ਕਹਿਣ ਲੱਗਿਆ ਕਿ ਤੈਨੂੰ ਅਸੀਂ ਵਿਆਹ ਕੇ ਤੋਰਿਆ ਸੀ ਕਿ ਉੱਥੇ ਠੀਕ ਢੰਗ ਦੇ ਨਾਲ ਉਹਨਾਂ ਦੇ ਨਾਲ ਬੋਲ ਬਾਣੀ ਰੱਖੀਂ, ਨਹੀਂ ਤਾਂ ਵਿਗਾੜ ਪੈ ਸਕਦਾ ਹੈ। ਫਿਰ ਉਹ ਕਹਿਣ ਲੱਗੀ, ਮੈਂ ਇਸੇ ਹੀ ਘਰ ਚੋਂ ਗਈ ਹਾਂ, ਅੱਜ ਤੁਸੀਂ ਮੇਰੇ ਨਾਲ ਕਿਸ ਤਰੀਕੇ ਦੇ ਨਾਲ ਗੱਲ ਕਰ ਰਹੇ ਹੋ? ਉਸਨੇ ਆਪਣੀ ਮਾਂ ਤੋਂ ਪੁੱਛਿਆ। ਫਿਰ ਇਸ ਤਰ੍ਹਾਂ ਥੋੜ੍ਹੀ ਉਦਾਸ ਹੋ ਗਈ, ਸੋਚਿਆ ਚਲੋ ਮੈਂ ਆਪਣੀਆਂ ਸਹੇਲੀਆਂ ਨੂੰ ਹੀ ਮਿਲ ਆਉਂਦੀ ਹਾਂ। ਜਦੋਂ ਸਹੇਲੀਆਂ ਨੂੰ ਮਿਲਣ ਜਾਂਦੀ ਹੈ, ਉਸ ਦੀਆਂ ਸਹੇਲੀਆਂ ਪੁੱਛਦੀਆਂ ਹਨ ਕਿ ਤੇਰਾ ਪਤੀ ਤੇਰੇ ਨਾਲ ਕਿਉਂ ਨਹੀਂ ਆਇਆ? ਉਹ ਸਹੁਰਿਆਂ ਦੇ ਵਿੱਚੋਂ ਤੇਰੇ ਨਾਲ ਤਾਂ ਕੋਈ ਨਹੀਂ ਆਇਆ, ਨਾ ਤੇਰੀ ਸੱਸ, ਨਾ ਸਹੁਰਾ, ਨਾ ਤੇਰਾ ਘਰ ਵਾਲਾ। ਉਹ ਇਹੀ ਗੱਲਾਂ ਕਰੀ ਜਾ ਰਹੀਆਂ ਸਨ। ਉੱਥੋਂ ਵੀ ਉਹ ਕੁੜੀ ਨਿਰਾਸ਼ ਹੋ ਕੇ ਵਾਪਸ ਘਰ ਆ ਜਾਂਦੀ ਹੈ। ਅਗਲੀ ਸਵੇਰ ਗੁਰਦੁਆਰਾ ਸਾਹਿਬ ਜਾਂਦੀ ਹੈ। ਉੱਥੇ ਵੀ ਲੋਕ ਗੱਲਾਂ ਕਰਦੇ ਹਨ, ਕਿਉਂਕਿ ਬਹੁਤੇ ਲੋਕ ਸਾਧ ਸੰਗਤ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਨਹੀਂ ਆਉਂਦੇ, ਚੁਗਲੀਆਂ ਕਰਨ ਦੇ ਲਈ ਆਉਂਦੇ ਹਨ। ਲੋਕ ਕਹਿੰਦੇ ਹਨ ਕਿ ਵਿਆਹ ਤੋਂ ਨਹੀਂ ਛੇਤੀ ਵਾਪਸ ਆ ਗਈ, ਲੱਗਦਾ ਇਹਦਾ ਹੁਣ ਛੇਤੀ ਤਲਾਕ ਹੋ ਜਾਵੇਗਾ। ਇਹਦਾ ਸਹੁਰੇ ਪਰਿਵਾਰ ਦੇ ਵਿੱਚੋਂ ਨਾ ਇਹਦੇ ਨਾਲ ਕੋਈ ਸੱਸ ਆਈ ਹੈ, ਨਾ ਹੀ ਘਰ ਵਾਲਾ। ਇਹ ਕਿੱਧਰ ਚਲੇ ਗਏ ਸਾਰੇ? ਲੱਗਦਾ ਹੈ ਹੁਣ ਇਸ ਦਾ ਤਲਾਕ ਹੋ ਕੇ ਹੀ ਰਹੇਗਾ, ਇਹਦੀ ਜ਼ੁਬਾਨ ਬਹੁਤ ਹੈ। ਸੇਠ ਦੀ ਧੀ ਉਹਨਾਂ ਬੀਬੀਆਂ ਨੂੰ ਮੂੰਹ ਜੋੜ ਕੇ ਗੱਲਾਂ ਕਰਦੀਆਂ ਸੁਣ ਕੇ ਫਿਰ ਉੱਥੋਂ ਵੀ ਨਿਰਾਸ਼ ਹੋ ਕੇ ਘਰੇ ਵਾਪਸ ਆ ਜਾਂਦੀ ਹੈ। ਫਿਰ ਸੇਠ ਵੀ ਸੋਚਦਾ ਹੈ ਕਿ ਮੈਂ ਆਪਦੇ ਲਾਡਾਂ ਦੇ ਨਾਲ ਹੀ ਇਸ ਨੂੰ ਵਿਗਾੜ ਲਿਆ ਸੀ। ਉਧਰੋਂ ਸੇਠ ਦੀ ਧੀ ਵੀ ਮਹਿਸੂਸ ਕਰਦੀ ਹੈ ਇਸ ਗੱਲ ਨੂੰ ਕਿ ਹੁਣ ਮੈਂ ਸਹੁਰੇ ਪਰਿਵਾਰ ਤੋਂ ਜਦੋਂ ਆਈ ਹਾਂ, ਭਾਵੇਂ ਪੰਜ ਛੇ ਦਿਨ ਵੀ ਉੱਥੇ ਰਹੀ ਹਾਂ, ਪਰ ਮੇਰੇ ਨਾਲ ਕੋਈ ਪੇਕੇ ਪਰਿਵਾਰ ਵਿੱਚ ਠੀਕ ਢੰਗ ਦੇ ਨਾਲ ਗੱਲ ਨਹੀਂ ਕਰ ਰਿਹਾ। ਮੈਂ ਆਪਣੇ ਪਿਤਾ ਦਾ ਸਿਰ ਨੀਵਾਂ ਕਰ ਰਹੀ ਹਾਂ। ਸਾਧ ਸੰਗਤ ਜੀ, ਪਰ ਉਹ ਲਾਡਾਂ ਦੇ ਵਿੱਚ ਪਲੀ ਹੋਈ ਸੀ ਇੱਕ ਰਾਜਕੁਮਾਰੀ ਦੇ ਵਾਂਗ। ਸੇਠ ਨੇ ਉਸ ਨੂੰ ਰੱਖਿਆ ਵੀ ਰਾਜਕੁਮਾਰੀਆਂ ਵਾਂਗ ਸੀ। ਫਿਰ ਸੇਠ ਨੇ ਇੱਕ ਦਿਨ ਬੜੇ ਪਿਆਰ ਨਾਲ ਬਿਠਾ ਲਿਆ ਤੇ ਆਪਣੀ ਧੀ ਰਾਣੀ ਨੂੰ ਕਹਿਣ ਲੱਗਾ, ਵੇਖੋ ਜੀ, ਹੁਣ ਤੂੰ ਦੇਖ ਲਿਆ ਨਾ ਕਿ ਤੂੰ ਪੇਕੇ ਪਰਿਵਾਰ ਦੇ ਵਿੱਚ ਕਿਵੇਂ ਤੇਰੇ ਨਾਲ ਮਾੜਾ ਸਲੂਕ ਹੋ ਰਿਹਾ ਹੈ। ਜੇ ਤੂੰ ਸਹੁਰਾ ਪਰਿਵਾਰ ਵਿੱਚ ਨਹੀਂ ਵਸ ਸਕੀ ਤਾਂ ਤੇਰੀ ਭਾਬੀ ਨੇ ਤੇਰੀ ਇੱਜ਼ਤ ਬਿਲਕੁਲ ਵੀ ਨਹੀਂ ਕੀਤੀ, ਤੇਰਾ ਭਰਾ ਵੀ ਤੇਰੇ ਨਾਲ ਠੀਕ ਢੰਗ ਨਾਲ ਨਹੀਂ ਬੋਲਦਾ, ਤੇਰੀ ਮਾਂ ਦਾ ਵੀ ਸੁਭਾਅ ਤੇਰੇ ਨਾਲ ਰੁੱਖਾ ਹੋ ਗਿਆ ਹੈ। ਤੇਰੇ ਨਾਲ ਉਂਝ ਹੀ ਖੜ੍ਹਾ ਹਾਂ। ਇੱਥੇ ਆਪਣੇ ਨਗਰ ਵਿੱਚ ਕੋਈ ਮਹਾਂਪੁਰਖ ਰਹਿੰਦੇ ਹਨ, ਮੈਂ ਉਹਨਾਂ ਦੇ ਕੋਲੋਂ ਤੇਰੀ ਸਮੱਸਿਆ ਦਾ ਹੱਲ ਪੁੱਛ ਕੇ ਆਉਂਦਾ ਹਾਂ। ਫਿਰ ਸੇਠ ਉਹਨਾਂ ਮਹਾਂਪੁਰਖਾਂ ਦੇ ਕੋਲ ਚਲਿਆ ਜਾਂਦਾ ਹੈ ਤੇ ਉਹਨਾਂ ਦੇ ਕੋਲੋਂ ਆਪਣੀ ਧੀ ਦੇ ਸਾਰੀਆਂ ਹੀ ਪਰੇਸ਼ਾਨੀਆਂ ਦਾ ਹੱਲ ਪੁੱਛ ਕੇ ਆਉਂਦਾ ਹੈ ਤੇ ਆ ਕੇ ਉਸ ਨੂੰ ਕਹਿੰਦਾ ਹੈ ਕਿ ਦੋ ਗੱਲਾਂ ਮੈਨੂੰ ਮਹਾਂਪੁਰਖਾਂ ਨੇ ਦੱਸੀਆਂ ਹਨ, ਜੇ ਤੇਰੀ ਧੀ ਯਾਦ ਰੱਖ ਲਵੇਗੀ ਤਾਂ ਸਹੁਰੇ ਪਰਿਵਾਰ ਨੂੰ ਆਪਣੀ ਮੁੱਠੀ ਵਿੱਚ ਕਰ ਲਵੇਗੀ, ਪੇਕਾ ਪਰਿਵਾਰ ਵੀ ਫਿਰ ਉਸ ਦੀ ਇੱਜ਼ਤ ਕਰੇਗਾ, ਜਿਹੜੇ ਰਿਸ਼ਤੇ ਟੁੱਟੇ ਹੋਏ ਹਨ ਉਹ ਮੁੜ ਤੋਂ ਠੀਕ ਹੋ ਜਾਣਗੇ। ਮਹਾਂਪੁਰਖਾਂ ਨੇ ਦੋ ਚੀਜ਼ਾਂ ਦੇ ਬਾਰੇ ਦੱਸਿਆ। ਉਹਦੀ ਧੀ ਬੜੀ ਖੁਸ਼ ਹੋ ਗਈ ਕਿ ਸੱਚੀ ਸਹੁਰਾ ਪਰਿਵਾਰ ਮੇਰੀ ਮੁੱਠੀ ਵਿੱਚ ਹੋ ਜਾਵੇਗਾ, ਕਿਉਂਕਿ ਹਰ ਨੂੰਹ ਨੂੰ ਹੁੰਦਾ ਹੈ ਕਿ ਸਹੁਰਾ ਪਰਿਵਾਰ ਮੇਰੀ ਮੁੱਠ ਵਿੱਚ ਹੋਵੇ, ਜਿਵੇਂ ਮੈਂ ਕਵਾਂ ਉਵੇਂ ਹੀ ਹੋਵੇ।
ਮਹਾਂਪੁਰਖਾਂ ਨੇ ਜਿਹੜੀ ਗੱਲ ਕਹੀ ਕਿ ਤੂੰ ਨੱਬੇ ਦਿਨ ਕਿਸੇ ਨਾਲ ਕੋਈ ਵੀ ਗੱਲਬਾਤ ਨਹੀਂ ਕਰਨੀ, ਕਿਸੇ ਨੂੰ ਕੁਝ ਵੀ ਉੱਚਾ ਨੀਵਾਂ ਨਹੀਂ ਬੋਲਣਾ, ਕੋਈ ਤੈਨੂੰ ਭਾਵੇਂ ਜੋ ਮਰਜ਼ੀ ਕਹੀ ਜਾਵੇ, ਤੂੰ ਅੱਗੋਂ ਕੋਈ ਜਵਾਬ ਨਹੀਂ ਦੇਣਾ। ਜੇ ਨੱਬੇ ਦਿਨ ਤੂੰ ਚੁੱਪ ਕਰਕੇ ਕੱਟ ਲਵੇਂਗੀ ਤਾਂ ਸਾਰੇ ਹੀ ਤੇਰੇ ਵੱਸ ਵਿੱਚ ਹੋ ਜਾਣਗੇ, ਸਾਰੇ ਤੇਰੀ ਮੁੱਠੀ ਵਿੱਚ ਆ ਜਾਣਗੇ, ਪਰ ਨੱਬੇ ਦਿਨ ਤੂੰ ਕੁਝ ਨਹੀਂ ਬੋਲਣਾ। ਇਸ ਤਰ੍ਹਾਂ ਪਿਤਾ ਨੇ ਜਦੋਂ ਕਿਹਾ ਤੇ ਕਹਿੰਦੇ ਕਿ ਉਹਨੇ ਕਹਿਤਾ ਕਿ ਇੱਕ ਮੰਤਰ ਵੀ ਦਿੱਤਾ ਹੈ ਪੜ੍ਹਨ ਨੂੰ, ਚੱਲ ਕੋਈ ਗੱਲ ਨਹੀਂ, ਮੰਤਰ ਤਾਂ ਮੈਂ ਪੜ੍ਹ ਲਿਆ ਕਰੂੰ ਤੇਰੇ ਵੰਡੇ ਦਾ, ਪਰ ਤੂੰ ਨੱਬੇ ਦਿਨ ਬਿਲਕੁਲ ਚੁੱਪ ਰਹਿਣਾ ਹੈ, ਕਿਸੇ ਨੂੰ ਬੁਲਾਉਣਾ ਹੀ ਨਹੀਂ। ਸੇਠ ਨੇ ਅਗਲੇ ਹੀ ਦਿਨ ਆਪਣੀ ਧੀ ਨੂੰ ਕਿਹਾ ਕਿ ਤਿਆਰ ਹੋ ਜਾ, ਤੂੰ ਆਪਣੇ ਕੱਪੜੇ ਬੰਨ੍ਹ ਲੈ, ਤੈਨੂੰ ਮੈਂ ਤੇਰੇ ਸਹੁਰੇ ਪਰਿਵਾਰ ਵਿੱਚ ਛੱਡ ਕੇ ਆਉਂਦਾ ਹਾਂ। ਉੱਥੇ ਨੱਬੇ ਦਿਨ ਰਹਿ ਕੇ ਤੈਨੂੰ ਇਹ ਸਭ ਕੁਝ ਕਰਨਾ ਪਵੇਗਾ, ਫਿਰ ਹੀ ਸਹੁਰਾ ਪਰਿਵਾਰ ਤੇਰੇ ਵੱਸ ਵਿੱਚ ਹੋਵੇਗਾ। ਫਿਰ ਉਸਦੀ ਸਾਰਾ ਹੀ ਪਰਿਵਾਰ ਉਸ ਧੀ ਨੂੰ ਤੋਰਦਾ ਹੈ ਤੇ ਹੁਣ ਉਹ ਸੋਚਦੀ ਜਾਂਦੀ ਹੈ ਕਿ ਸ਼ਾਇਦ ਜੇਕਰ ਮੈਂ ਨੱਬੇ ਦਿਨ ਚੁੱਪ ਰਹਾਂਗੀ ਤਾਂ ਮੇਰੇ ਪਰਿਵਾਰ ਮੇਰੇ ਵੱਸ ਵਿੱਚ ਹੋ ਜਾਵੇਗਾ। ਉਹ ਸੇਠ ਆਪਣੀ ਧੀ ਨੂੰ ਲੈ ਕੇ ਸਹੁਰੇ ਪਰਿਵਾਰ ਵਿੱਚ ਪਹੁੰਚਦਾ ਹੈ। ਉਹ ਬੜੇ ਹੈਰਾਨ ਹੋ ਜਾਂਦੇ ਹਨ। ਥੋੜ੍ਹੇ ਦਿਨ ਪਹਿਲਾਂ ਤਾਂ ਅਸੀਂ ਤੁਹਾਨੂੰ ਤੋਰਿਆ ਸੀ, ਤੁਸੀਂ ਫਿਰ ਆ ਗਏ, ਗੁੱਸੇ ਵਿੱਚ ਬੋਲਦੇ ਹਨ। ਤੇ ਸੇਠ ਉਹਨਾਂ ਨੂੰ ਕਹਿੰਦਾ ਹੈ ਕਿ ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ ਹਨ, ਆਪਾਂ ਤਾਂ ਸਿਆਣੇ ਹਾਂ, ਇੱਕ ਵਾਰ ਮੇਰੀ ਧੀ ਨੂੰ ਆਪਣੀ ਗਲਤੀ ਨੂੰ ਸੁਧਾਰਨ ਦਾ ਮੌਕਾ ਦਿਓ। ਸੱਸ ਤੇ ਸਹੁਰਾ ਕਹਿਣ ਲੱਗੇ, ਨਹੀਂ, ਅਸੀਂ ਤੇਰੀ ਧੀ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦੇ। ਪਰ ਵਾਰ-ਵਾਰ ਜਦੋਂ ਸੇਠ ਨੇ ਕਿਹਾ ਕਿ ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ ਹਨ, ਤਾਂ ਉਹਨਾਂ ਨੇ ਸੇਠ ਦਾ ਕਹਿਣਾ ਮੰਨ ਲਿਆ, ਉਹਦੀ ਧੀ ਨੂੰ ਆਪਣੇ ਘਰ ਵਿੱਚ ਰੱਖ ਲਿਆ। ਇੱਥੇ ਸਾਧ ਸੰਗਤ ਜੀ ਗੱਲ ਯਾਦ ਰੱਖਣਾ ਕਿ ਇਹ ਗੱਲ ਜਦੋਂ ਆਪਣੇ ਬੱਚੇ ਹੁੰਦੇ ਹਨ ਤਾਂ ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਤੇ ਵੱਡੀਆਂ ਵੱਡੀਆਂ ਗਲਤੀਆਂ ਨੂੰ ਜਦੋਂ ਅਸੀਂ ਨਜ਼ਰ ਅੰਦਾਜ਼ ਕਰਨਾ ਸ਼ੁਰੂ ਕਰ ਦਿੰਦੇ ਹਾਂ ਤੇ ਜਦੋਂ ਸਾਡੀਆਂ ਧੀਆਂ ਫਿਰ ਵਿਆਹੀਆਂ ਜਾਂਦੀਆਂ ਹਨ, ਸਹੁਰੇ ਪਰਿਵਾਰ ਵਿੱਚ ਉਹਨਾਂ ਦੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾਂਦਾ, ਬਲਕਿ ਉਭਾਰ ਕੇ ਸਾਹਮਣੇ ਲਿਆਂਦਾ ਜਾਂਦਾ ਹੈ। ਉਹਨਾਂ ਦੀ ਉੱਥੇ ਗਲਤੀ ਦੀ ਸਜ਼ਾ ਮਿਲਦੀ ਹੈ, ਨਾ ਕਿ ਮਾਫੀ। ਇਸ ਕਰਕੇ ਤਾਂ ਸਿਆਣੇ ਕਹਿੰਦੇ ਹਨ ਕਿ ਆਪਣੀਆਂ ਧੀਆਂ ਨੂੰ ਚੰਗੇ ਸੰਸਕਾਰ ਦਿਓ, ਪੁੱਤਰਾਂ ਨੂੰ ਵੀ ਦਿਓ, ਕਿਉਂਕਿ ਉਹਨਾਂ ਦੇ ਨਾਲ ਵੀ ਬੇਗਾਨੇ ਘਰੋਂ ਵਿਆਹ ਕੇ ਧੀਆਂ ਆਉਂਦੀਆਂ ਹਨ। ਇਸ ਤਰ੍ਹਾਂ ਹੀ ਕਹਾਣੀ ਫਿਰ ਉਹ ਮੋਰ ਜਿਹੜਾ ਹੈ ਮੋਰਨੀ ਨੂੰ ਸੁਣਾ ਰਿਹਾ ਹੁੰਦਾ ਹੈ ਤੇ ਮੋਰਨੀ ਕਹਿੰਦੀ ਕਿ ਅੱਗੋਂ ਕੀ ਹੋਇਆ। ਫਿਰ ਸੇਠ ਨੇ ਇਸ ਤਰ੍ਹਾਂ ਆਖਿਆ ਕਿ ਤਿੰਨ ਮਹੀਨੇ ਇੱਥੇ ਉਸ ਨੂੰ ਰੱਖ ਲਓ, ਤਿੰਨ ਮਹੀਨੇ ਦੇ ਵਿੱਚ ਜੇਕਰ ਇਸਨੇ ਸੁਧਰਨਾ ਹੋਇਆ ਤਾਂ ਸੁਧਰ ਜਾਵੇਗੀ, ਜੇ ਨਾ ਸੁਧਰੀ ਮੈਂ ਆਪਣੀ ਧੀ ਨੂੰ ਵਾਪਸ ਲੈ ਜਾਵਾਂਗਾ। ਫਿਰ ਇਹ ਕਹਾਣੀ ਅੱਗੇ ਵੱਧਦੀ ਹੈ। ਫਿਰ ਉੱਥੇ ਤਿੰਨ ਮਹੀਨੇ ਉਹ ਕੁੜੀ ਰਹਿੰਦੀ ਹੈ। ਉਹਨੇ ਆਪਦੇ ਪਿਤਾ ਜੀ ਦਾ ਦੱਸਿਆ ਹੋਇਆ ਮੰਤਰ ਵੀ ਯਾਦ ਕਰ ਲਿਆ ਤੇ ਤਿੰਨ ਮਹੀਨੇ ਕਿਸੇ ਨੇ ਉਸ ਨੂੰ ਕੋਈ ਵੀ ਜਵਾਬ ਨਾ ਦਿੱਤਾ, ਨਾ ਹੀ ਉਹ ਕਿਸੇ ਦੇ ਮੂਹਰਿਓਂ ਬੋਲੀ। ਨੱਬੇ ਦਿਨ ਉੱਥੇ ਚੁੱਪ ਹੀ ਰਹੀ। ਸਾਰੇ ਕਹਿਣ ਲੱਗੇ ਕਿ ਅੱਗੇ ਤਾਂ ਸਾਨੂੰ ਭੱਜ ਭੱਜ ਪੈਂਦੀ ਸੀ, ਕਲੇਸ਼ ਕਰਦੀ ਸੀ, ਉੱਚੀ ਬੋਲਦੀ ਸੀ, ਇਹਨਾਂ ਪੰਜ ਹੀ ਦਿਨਾਂ ਦੇ ਵਿੱਚ ਇੰਨਾ ਸੁਧਾਰ ਇਸ ਦੇ ਵਿੱਚ ਕਿਵੇਂ ਆ ਗਿਆ ਹੈ ਕਿ ਇਸਨੇ ਤਾਂ ਝਗੜਾ ਕਰਨਾ ਹੀ ਬੰਦ ਕਰ ਦਿੱਤਾ ਹੈ।
ਉਸ ਦਾ ਸਹੁਰਾ ਪਰਿਵਾਰ ਵੀ ਸੋਚਦਾ ਕਿ ਕਿਵੇਂ ਬਦਲ ਗਈ। ਫਿਰ ਨੱਬੇ ਦਿਨ ਇਹੋ ਜਿਹਾ ਵਾਪਰਿਆ ਕਿ ਉਹਦੇ ਘਰ ਕਦੇ ਵੀ ਕਲੇਸ਼ ਨਹੀਂ ਸੀ ਹੋਇਆ। ਇੱਕ ਵਾਰ ਉਸਦੇ ਸਹੁਰੇ ਦੇ ਕੋਲੋਂ ਚਾਹ ਦਾ ਚੀਨੀ ਦਾ ਕੱਪ ਵੀ ਟੁੱਟ ਗਿਆ, ਪਰ ਉਹਦੇ ਮਨ 'ਚ ਆਇਆ ਕਿ ਮੈਂ ਇਹਨੂੰ ਕੁਝ ਨਹੀਂ ਕਹਿਣਾ, ਮੈਂ ਨੱਬੇ ਦਿਨ ਚੁੱਪ ਰਹਿਣਾ ਹੈ। ਹੌਲੀ ਹੌਲੀ ਸਾਧ ਸੰਗਤ ਜੀ, ਬੰਦੇ ਨੂੰ ਜਿਹੜੀ ਆਦਤ ਹੁੰਦੀ ਹੈ ਉਹ ਪੱਕ ਜਾਂਦੀ ਹੈ। ਜਦੋਂ ਨੱਬੇ ਦਿਨ ਲੰਘ ਗਏ, ਫਿਰ ਉਹਦਾ ਸੁਭਾਅ ਹੀ ਬਣ ਗਿਆ ਕਿ ਉਸਨੂੰ ਕਿਸ ਨੂੰ ਜਵਾਬ ਦੇਣਾ ਹੀ ਸਹੀ ਨਹੀਂ ਸੀ ਲੱਗਦਾ। ਉੱਥੇ ਉਹ ਸੁਖੀ ਵਸਣ ਲੱਗੀ। ਸਾਰੇ ਹੀ ਘਰ ਪਰਿਵਾਰ ਵਾਲੇ ਫਿਰ ਉਸ ਨੂੰ ਚੰਗਾ ਸਮਝਣ ਲੱਗੇ, ਉਸ ਨਾਲ ਪਿਆਰ ਕਰਨ ਲੱਗੇ। ਉਸ ਦੀ ਜ਼ਿੰਦਗੀ ਵਿੱਚ ਸੁੱਖ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਕਿਹਾ ਜਾਂਦਾ ਹੈ ਇੱਕ ਚੁੱਪ ਤੇ ਸੌ ਸੁੱਖ। ਇਸ ਲਈ ਉਸ ਨੂੰ ਸਬਰ ਕਰਨਾ ਆ ਗਿਆ, ਘੱਟ ਬੋਲਣਾ ਆ ਗਿਆ, ਕਿਉਂਕਿ ਗਿਆਨ ਹਾਸਿਲ ਹੋ ਚੁੱਕਾ ਸੀ ਉਸ ਨੂੰ। ਇਸ ਤਰ੍ਹਾਂ ਉਸ ਦੀ ਜ਼ਿੰਦਗੀ ਵਿੱਚ ਬਹੁਤ ਹੀ ਸੁਧਾਰ ਹੋਇਆ। ਕਿਉਂਕਿ ਸਾਧ ਸੰਗਤ ਜੀ, ਵੇਖੋ ਜੀ, ਸਾਰੇ ਹੀ ਘਰਾਂ ਦੇ ਵਿੱਚ ਲੜਾਈ ਝਗੜਾ ਤਾਂ ਹੁੰਦਾ ਹੀ ਰਹਿੰਦਾ ਹੈ, ਦਿਲ ਵੀ ਟੁੱਟਦੇ ਰਹਿੰਦੇ ਹਨ, ਪਰ ਇਹ ਚੀਜ਼ ਸੋਚਣ ਦੀ ਲੋੜ ਹੈ ਕਿ ਜਿਹੜੇ ਵਿਦਵਾਨ ਹੁੰਦੇ ਹਨ, ਸਾਧ ਸੰਗਤ ਜੀ, ਸਾਨੂੰ ਇਸੇ ਕਰਕੇ ਤਾਂ ਵਿਦਵਾਨ ਆਖਦੇ ਹਨ ਕਿ ਤਲਾਕ ਲੈਣਾ ਤਾਂ ਦੂਰ ਦੀ ਗੱਲ ਹੈ, ਤਲਾਕ ਨਾਮ ਦਾ ਸ਼ਬਦ ਜਿਹੜਾ ਮੂੰਹ ਦੇ ਵਿੱਚ ਆਉਂਦਾ ਹੈ ਉਹ ਵੀ ਸਾਡੇ ਮੂੰਹ ਦੇ ਵਿੱਚ ਨਹੀਂ ਆਉਣਾ ਚਾਹੀਦਾ। ਤੇ ਸਾਨੂੰ ਆਪਣੇ ਬੱਚਿਆਂ ਨੂੰ ਲਾਡ ਪਿਆਰ ਕਰਨਾ ਤਾਂ ਜ਼ਰੂਰੀ ਹੈ, ਪਰ ਇੰਨਾ ਵੀ ਨਾ ਕਰੋ ਕਿ ਉਹ ਵਿਗੜ ਜਾਣ। ਪਰਿਵਾਰ ਦੇ ਵਿੱਚ ਉਹਨਾਂ ਨੂੰ ਬੈਠਣਾ ਉੱਠਣਾ ਸਿਖਾਉਣਾ ਚਾਹੀਦਾ ਹੈ, ਉਹਨਾਂ ਨੂੰ ਆਪਣੇ ਉੱਤੇ ਗੱਲਾਂ ਝੱਲਣੀਆਂ ਸਿਖਾਉਣੀਆਂ ਚਾਹੀਦੀਆਂ ਹਨ, ਉਹਨਾਂ ਨੂੰ ਦੁੱਖ ਸੁੱਖ ਵਿੱਚ ਆਪਣੇ ਮਾਂ ਪਿਓ ਦਾ ਸਾਥ ਦੇਣਾ ਆਉਣਾ ਚਾਹੀਦਾ ਹੈ, ਧੀਆਂ ਨੂੰ ਆਪਣੇ ਘਰ ਵਾਲਿਆਂ ਦਾ ਸਾਥ ਦੇਣਾ ਆਉਣਾ ਚਾਹੀਦਾ ਹੈ। ਇਸ ਤਰ੍ਹਾਂ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਦੁੱਖ ਨਹੀਂ ਆਉਣਗੇ। ਪੁੱਤਰਾਂ ਧੀਆਂ ਦੇ ਵਿੱਚ ਕਦੇ ਵੀ ਫਰਕ ਨਹੀਂ ਸਮਝਣਾ ਚਾਹੀਦਾ। ਜਿਹੜੇ ਘਰ ਦੇ ਆਪਣੇ ਬੱਚਿਆਂ ਨੂੰ ਖੁੱਲ੍ਹੇ ਪੈਸੇ ਦੇ ਦਿੰਦੇ ਹਨ, ਇਸ ਤਰ੍ਹਾਂ ਕਰਨ ਦੇ ਨਾਲ ਬੱਚੇ ਵਿਗੜ ਜਾਂਦੇ ਹਨ। ਮੋਰ ਨੇ ਮੋਰਨੀ ਨੂੰ ਤਿੰਨ ਗੱਲਾਂ ਦੱਸੀਆਂ। ਮੋਰਨੀ ਨੇ ਕਿਹਾ, ਬਹੁਤ ਸੁੰਦਰ ਕਹਾਣੀ ਹੈ, ਅੱਜ ਤੋਂ ਬਾਅਦ ਮੈਂ ਸਾਰੀਆਂ ਹੀ ਗੱਲਾਂ ਚੇਤੇ ਰੱਖਾਂਗੀ। ਤਾਂ ਸਾਧ ਸੰਗਤ ਜੀ, ਇਹ ਛੋਟੀ ਜਿਹੀ ਕਹਾਣੀ ਇਹੋ ਜਿਹੀ ਹੈ ਕਿ ਸਾਡੇ ਬੱਚਿਆਂ ਦੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੀਦੀ ਹੈ, ਤਾਂ ਕਿ ਉਹਨਾਂ ਨੂੰ ਵੀ ਸਮਝ ਆ ਜਾਵੇ ਕਿ ਜ਼ਿੰਦਗੀ ਦਾ ਤੌਰ ਤਰੀਕਾ ਕਿਵੇਂ ਅਪਣਾਉਣਾ ਚਾਹੀਦਾ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਸਰਬੱਤ ਦਾ ਹੀ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।